ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਸਿੰਮੀ ਅੱਜ ਹਸਪਤਾਲ 'ਚ ਪਈ ਜ਼ਿੰਦਗੀ ਅਤੇ ਮੌਤ ਨਾਲ ਲੜ ਰਹੀ ਸੀ। ਦਰਅਸਲ ਕਿਸੇ ਨੇ ਸਿੰਮੀ ਦੇ ਚਿਹਰੇ ਤੇ ਐਸਿਡ ਨਾਲ ਹਮਲਾ ਕੀਤਾ ਸੀ। ਨਕਾਬ ਬੰਨ੍ਹਿਆ ਹੋਣ ਕਰਕੇ ਸਿੰਮੀ ਦਾ ਤਾਂ ਚਿਹਰਾ ਜ਼ਿਆਦਾ ਖਰਾਬ ਨਹੀਂ ਹੋਇਆ ਸੀ, ਪਰ ਅੱਖਾਂ ਵਿੱਚ ਐਸਿਡ ਜਾਣ ਕਾਰਨ ਉਸ ਦੀ ਰੌਸ਼ਨੀ ਚਲੀ ਗਈ ਸੀ। ਸਿੰਮੀ ਜੋ ਕਿ ਇੱਕ ਬਹੁਤ ਖੁਸ਼ ਦਿਲ ਅਤੇ ਮਿਹਨਤੀ ਲੜਕੀ ਸੀ, ਉਸ ਦਾ ਇੱਕੋ ਸੁਪਨਾ ਸੀ ਪੜ੍ਹ ਕੇ ਡਾਕਟਰ ਬਣਨਾ ਤੇ ਗਰੀਬ ਲੋਕਾਂ ਦੀ ਸੇਵਾ ਕਰਨੀ, ਕਿਉਂਕਿ ਉਹ ਆਪ ਵੀ ਇੱਕ ਗਰੀਬ ਪਰਿਵਾਰ ਵਿੱਚੋਂ ਸੀ ਅਤੇ ਉਸ ਦੀ ਮਾਂ ਦੀ ਮੌਤ ਵੀ ਗਰੀਬੀ ਕਾਰਨ ਇਲਾਜ ਨਾ ਹੋ ਸਕਣ ਕਾਰਨ ਹੋ ਗਈ ਸੀ। ਸਿੰਮੀ ਦਾ ਇੱਕ ਭਰਾ ਵੀ ਸੀ ਜੋ ਉਸ ਤੋਂ ਇੱਕ ਸਾਲ ਵੱਡਾ ਸੀ। ਸਿੰਮੀ ਦੇ ਬਾਪ ਨੇ ਕਰਜ਼ਾ ਚੁੱਕ ਕੇ ਸਿੰਮੀ ਨੂੰ ਕਾਲਜ ਵਿੱਚ ਦਾਖਲਾ ਦਿਵਾਇਆ ਸੀ। ਇਸ ਲਈ ਸਿੰਮੀ ਵੀ ਚਾਹੁੰਦੀ ਸੀ ਕਿ ਉਹ ਮਿਹਨਤ ਕਰਕੇ ਆਪਣੇ ਬਾਪੂ ਦਾ ਨਾਮ ਰੌਸ਼ਨ ਕਰੇ। ਤੇ ਅੱਜ ਜਦੋਂ ਉਹ ਰੋਜ਼ ਦੀ ਤਰ੍ਹਾਂ ਕਾਲਜ ਜਾ ਰਹੀ ਸੀ ਤਾਂ ਰਾਸਤੇ ਵਿੱਚ ਉਸ ਦੀ ਕਲਾਸ ਵਿੱਚ ਹੀ ਪੜ੍ਹਨ ਵਾਲੀ ਇੱਕ ਲੜਕੀ ਦੀ ਐਕਟਿਵਾ ਖਰਾਬ ਹੋ ਗਈ। ਸਿੰਮੀ ਹਰ ਕਿਸੇ ਦੀ ਮਦਦ ਕਰਨ ਵਾਲੀ ਲੜਕੀ ਸੀ। ਜਦੋਂ ਉਸਨੇ ਉਸ ਨੂੰ ਐਕਟਿਵਾ ਕੋਲ ਖੜ੍ਹੀ ਦੇਖਿਆ ਤਾਂ ਮਦਦ ਲਈ ਪੁੱਛਿਆ ਤਾਂ ਅੱਗੋਂ ਪ੍ਰੀਤੀ ਨੇ ਕਿਹਾ ਕਿ ਤੁਸੀਂ ਮੇਰੀ ਐਕਟਿਵਾ ਮਕੈਨਿਕ ਤੱਕ ਪਹੁੰਚਾਉਣ 'ਚ ਮੇਰੀ ਮਦਦ ਕਰ ਦਿਓ। ਹੁਣ ਦੋਵੇਂ ਜਾਣੀਆਂ ਐਕਟਿਵਾ ਰੇੜ੍ਹਨ ਲੱਗ ਪਈਆਂ। ਕਾਫੀ ਅੱਗੇ ਜਾ ਕੇ ਜਾਣ ਤੋਂ ਬਾਅਦ ਪ੍ਰੀਤੀ ਨੂੰ ਯਾਦ ਆਇਆ ਕਿ ਉਹ ਆਪਣੀਆਂ ਕਿਤਾਬਾਂ ਉਸ ਦੁਕਾਨ 'ਤੇ ਹੀ ਭੁੱਲ ਆਈ ਹੈ ਜਿੱਥੇ ਉਸ ਦੀ ਐਕਟਿਵਾ ਖਰਾਬ ਹੋਈ ਸੀ ਤੇ ਉਸ ਨੇ ਆਪਣੇ ਘਰ ਫੋਨ ਲਵਾਉਣ ਲਈ ਰਿਚਾਰਜ ਕਰਵਾਇਆ ਸੀ। ਹੁਣ ਪ੍ਰੀਤੀ ਐਕਟਿਵਾ ਸਿੰਮੀ ਕੋਲ ਛੱਡ ਕੇ ਵਾਪਸ ਆਪਣੀਆਂ ਕਿਤਾਬਾਂ ਲੈਣ ਤੁਰ ਪੈਂਦੀ ਹੈ। ਸਿੰਮੀ ਹੌਲੀ-ਹੌਲੀ ਐਕਟਿਵਾ ਨੂੰ ਤੋਰਦੀ ਰਹਿੰਦੀ ਹੈ। ਐਨੇ ਨੂੰ ਦੋ ਮੋਟਰਸਾਈਕਲ ਸਵਾਰ ਮੁੰਡੇ ਆਉਂਦੇ ਹਨ ਤੇ ਤੁਰੀ ਜਾਂਦੀ ਸਿੰਮੀ ਤੇ ਐਸਿਡ ਸੁੱਟ ਕੇ ਭੱਜ ਜਾਂਦੇ ਹਨ। ਪਰ ਸਿੰਮੀ ਕੋਲੋਂ ਉਹਨਾਂ ਦਾ ਚਿਹਰਾ ਪਹਿਚਾਣ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਵੀ ਮੂੰਹ ਤੇ ਰੁਮਾਲ ਬੰਨ੍ਹੇ ਹੋਏ ਸਨ। ਜਦੋਂ ਸਿੰਮੀ ਇਹ ਬਿਆਨ ਪੁਲਿਸ ਨੂੰ ਦਿੰਦੀ ਹੈ ਤਾਂ ਉਸ ਦਾ ਭਰਾ ਵੀ ਕੋਲ ਖੜ੍ਹਾ ਸੁਣ ਰਿਹਾ ਸੀ ਤੇ ਇਹ ਸਭ ਸੁਣ ਕੇ ਉਸਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਹ ਐਸਿਡ ਨਾਲ ਹਮਲਾ ਸਿੰਮੀ ਦੇ ਭਰਾ ਨੇ ਹੀ ਕੀਤਾ ਸੀ, ਪਰ ਉਹ ਸਿੰਮੀ ਤੇ ਨਹੀਂ ਬਲਕਿ ਪ੍ਰੀਤੀ ਤੇ ਕੀਤਾ ਸੀ, ਜਿਸ ਨੇ ਸਿੰਮੀ ਦੇ ਭਰਾ ਦੇ ਪ੍ਰਪੋਜ਼ ਨੂੰ ਠੁਕਰਾ ਦਿੱਤਾ ਸੀ ਅਤੇ ਪ੍ਰੀਤੀ ਦੀ ਐਕਟਿਵਾ ਦੇਖ ਕੇ ਹੀ ਹਮਲਾ ਕਰ ਦਿੱਤਾ। ਜਦੋਂ ਸਾਰੀ ਗੱਲ ਦਾ ਸਿੰਮੀ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਭਰਾ ਨੂੰ ਕਿਹਾ ਕਿ ਚੰਗਾ ਹੋਇਆ ਰੱਬ ਨੇ ਮੇਰੀਆਂ ਅੱਖਾਂ ਖੋਹ ਲਈਆਂ, ਮੇਰੇ ਕੋਲੋਂ ਤੇਰਾ ਚਿਹਰਾ ਵੈਸੇ ਵੀ ਨਹੀਂ ਸੀ ਦੇਖਿਆ ਜਾਣਾ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।